ਜਿਵੇਂ ਆਹ ਡਿਸਟ੍ਰੀਬਿਊਟਰ ਲਾ ਕੇ ਮੂਹਰੇ ਤੁਸੀਂ ਆਹ ਪਾਈਪ ਉਹ ਇਹ ਕਾਹਦੇ ਵਾਸਤੇ?
ਹਾਂਜੀ, ਇਹ ਟੈਂਕੀ ਚੋਂ ਪਾਈਪ ਆ ਗਈ ਜੀ ਤੇਲ ਵਾਸਤੇ ਜੀ, ਤੇਲ ਚੱਕਣਾ ਜੀ ਇਹਨੇ।
ਅੱਛਾ, ਟੈਂਕੀ ਚੋਂ ਤੇਲ ਚੱਕਣਾ ਇਹਨੇ। ਜ਼ਿਆਦਾ ਮੋਟੀ ਨਹੀਂ ਕਿ ਇੰਨੀ ਕੰਮ ਕਰੂ ਇਹ?
ਨਹੀਂ ਨਹੀਂ, ਇਹਨੇ ਫਿਰ ਜਿੰਨੇ ਹੀ ਤੇਲ ਆਊਗਾ ਜੀ ਫੇਰ ਹੀ ਇਹ ਕੰਮ ਕਰੂਗਾ ਨਾ ਜੀ।
ਹੂੰ
ਜੇ ਹੁਣ ਪਤਲੀ ਪਾਈਪ ਲਾਉਣੀ, ਸੂਟਾ ਮਾਰੂ ਜੀ ਇਹ।
ਅੱਛਾ, ਕੰਮ ਤੇ ਟਰੈਕਟਰ ਇਹ ਕਿੰਨਾ ਮਾਡਲ ਆ ਬਈ?
ਹਾਂਜੀ ਹਾਂਜੀ, ਟਰੈਕਟਰ ਇਹ ਸਤਾਸੀ ਮਾਡਲ ਹੋਊਗਾ ਜੀ, ਪੁਰਾਣੇ ਮਾਡਲ ਲੈਤਾ ਸੀ ਟਰੈਕਟਰ ਜੀ।
ਅੱਛਾ, ਤੇ ਜਮਾ ਕਬਾੜ ਵਾਲਾ ਕਿ ਚੱਲਦਾ ਸੀਗਾ?
ਹਾਂਜੀ, ਜਮਾ ਕਬਾੜ, ਜਮੀ ਜਮਾ ਕਬਾੜ ਵਾਲਾ ਸੀਗਾ ਜੀ, ਠੀਕ ਹੈ ਨਾ ਜੀ।
ਅੱਛਾ, ਹੂੰ ਅੱਛਾ ਅੱਛਾ
ਇੰਜਨ ਉਂਜਣ ਇਹਦਾ ਨਾਲ ਦਾ ਹੀ ਆ ਹਜੇ ਜੀ, ਤੇ ਇਸ ਤਰ੍ਹਾਂ ਹੀ ਤਿਆਰ ਕਰਕੇ ਜੀ, ਤੇ ਬਾਕੀ ਜਿਹੜਾ ਵੀ ਕੋਈ ਕੰਮ ਆ ਸਭ ਕੁਝ ਨਵਾਂ ਕਰਕੇ, ਰੰਗ ਦਾ ਜੀ ਸਾਰਾ ਓਕੇ ਕਰਕੇ ਜੀ ਇਹਨੂੰ ਜਮਾ, ਠੀਕ ਹੈ ਨਾ ਜੀ।
ਜੀ। ਹੂੰ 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 ਬਿਲਕੁਲ ਜੀ। ਅੱਛਾ ਅੱਛਾ ਅੱਛਾ, ਮਤਲਬ ਇਹਦੇ ਵਿੱਚ ਜਿਹੜਾ ਮਤਲਬ ਰੇਤਾ ਰਹਿ ਗਿਆ ਡਿੱਗਣ ਤੋਂ ਬਾਅਦ, ਇਹਦੇ ਦੁਬਾਰੇ ਫਿਰ ਉਹ
ਹਾਂਜੀ ਹਾਂਜੀ, ਦੁਬਾਰੇ ਫਿਰ ਹੋਊਗਾ ਜੀ, ਜਦੋਂ ਇੱਕਦਮ ਚੱਕਦੇ ਆ ਜੀ, ਉਹ ਡਰਾਈਵਰ ਤੇ ਨਹੀਂ ਜਾਊ ਜੀ ਉਹ ਡਰਾਈਵਰ।
ਸੇਫਟੀ ਹੋ ਗਈ, ਟਰੈਕਟਰ ਡਰਾਈਵਰ ਦੀ ਸੇਫਟੀ ਹੋ ਗਈ।
ਹਾਂਜੀ, ਡਰਾਈਵਰ ਦੀ ਸੇਫਟੀ ਹੋ ਗਈ ਜੀ।
ਅੱਛਾ ਅੱਛਾ ਅੱਛਾ। ਤੇ ਦੋਸਤੋ, ਅੱਜ ਫੇਰ ਆਪਾਂ ਇੰਡਸਟਰੀ ਮੁਕੰਦਪੁਰ ਰੋਡ ਬੁਢਲਾਡੇ ਖੜੇ ਆਂਗੇ, ਜਿਹੜੇ ਕਿ ਆਪਾਂ ਪਹਿਲਾਂ ਵੀ ਇੱਕ ਵੀਡੀਓ ਪਾਈ ਹੋਈ ਆ, ਟਰੈਕਟਰ ਨੂੰ ਮੋਡੀਫਾਈ ਕਰਦੇ ਨੇਗੇ। ਅੱਜ ਬਾਈਆਂ ਨੇ ਇੱਕ ਨਵਾਂ ਜਿਹਾ ਕੰਮ ਕੀਤਾ ਵੀ ਨਵਾਂ ਜਿਹਾ ਕੰਮ ਕਹਦੀ ਵੀ ਤੋਰਿਆ ਹੈਗਾ। ਆਪਣੇ ਤੋਂ ਲਵਿਆ ਲੋਡਰ ਤੇ ਤਿੰਨ ਸੌ ਪੈਂਤੀ ਸਕਾਊਟ ਹੁੰਦਾ ਜਿਹੜਾ, ਤੇ ਉਹ ਤੇ ਲੋਡਰ ਲਾਇਆ ਬਾਈ ਨੇ, ਜਿਹੜਾ ਮੰਨ ਕੇ ਚਲੋ ਪਹਿਲਾਂ ਮਤਲਬ ਜਮਾ ਖੋਰ ਸੀ, ਕਬਾੜ ਚੋਂ ਖਰੀਦਿਆ ਹੋਇਆ ਟਰੈਕਟਰ ਸੀਗਾ, ਕਿਸੇ ਨੇ ਕਿਸੇ ਨੇ ਕਰਵਾਇਆ, ਤੇ ਉੱਥੇ ਤੁਹਾਨੂੰ ਦਿਖਾਉਣ ਦੇ ਲਈ ਆਪਾਂ ਉੱਥੇ ਆਏ ਹਨਾ। ਤੇ ਬਾਕੀ ਤਿੰਨੇ ਮਿਸਤਰੀ ਖੜੇ ਨੇ, ਤਿੰਨਾਂ ਨੇ ਅਲੱਗ-ਅਲੱਗ ਕੰਮ ਕੀਤਾ ਯਾਰ, ਕੰਮ ਵੀ ਪੂਰਾ ਸਿਰੇ ਵਾਲਾ ਕੀਤਾ। ਸਾਰੀ ਗੱਲਬਾਤ ਕਰਦੇ ਨੇ ਦੋਨੇ ਤਿੰਨ ਮਿਸਤਰੀ ਜਿਹਨੇ ਹੋਏ। ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹੋ ਠੀਕ ਹੋ?
ਸਤਿ ਸ਼੍ਰੀ ਅਕਾਲ ਬਾਈ ਜੀ। ਠੀਕ ਠਾਕ ਜੀ।
ਤੇ ਅੱਛਾ, ਇੱਕ ਤਾਂ ਜਦੋਂ ਆਪਾਂ ਇੰਟਰੋ ਹੋਇਆ ਯਾਰ, ਇਹਦੇ ਨਹੀਂ ਮੈਨੂੰ ਹਿਸਾਬ ਚਾਹੀ ਗੱਲ ਵੀ ਕੀ ਸਿਸਟਮ ਆ ਇਹ।
ਇਹ ਵੀਰ ਜੀ, ਇਹ ਨਾ ਜਦੋਂ ਆਪਾਂ ਲੋਡਰ ਭਰਦੇ ਸੀਗੇ, ਇਹ ਡਰਾਈਵਰ ਤੇ ਡਿੱਗਦਾ ਸੀ ਫੂਸ ਜਾ ਕੇ, ਖੜਾ ਕਰਦੇ ਨਾ ਡਰਾਈਵਰ ਤੇ ਫੂਸ ਡਿੱਗਦਾ ਜੀ।
ਹੂੰ ਅੱਛਾ, ਹਾਂ ਹਾਂ ਹਾਂ
ਹੁਣ ਡਰਾਈਵਰ ਨੂੰ ਇਹ ਹੋ ਗਿਆ ਵੀ ਡਰਾਈਵਰ ਤੇ ਫੂਸ ਨਹੀਂ ਡਿੱਗੂਗਾ ਜੀ।
ਹੂੰ
ਇਹ ਆਪਾਂ ਨੇ ਨਵੇਂ ਉਹ ਕੀਤਾ, ਪਹਿਲਾਂ ਇਹ ਡਰਾਈਵਰ ਤੇ ਵੱਜਦਾ ਸੀ ਫੂਸ ਇਹ।
ਤੇ ਆ ਫਿਰ ਕੱਟਣੀ ਪਊ ਇਹ?
ਨਹੀਂ ਜੀ, ਲੋੜ ਨਹੀਂ ਇਹਦੀ ਕੱਟਣ, ਇਹ ਇਸ ਤਰ੍ਹਾਂ ਹੀ ਰਹੂਗੀ ਜੀ।
ਇਹ ਹੀ ਰਹੂ। ਅੱਛਾ ਅੱਛਾ ਅੱਛਾ, ਮਤਲਬ ਇਹਦੇ ਵਿੱਚ ਜਿਹੜਾ ਮਤਲਬ ਰੇਤਾ ਰਹਿ ਗਿਆ ਡਿੱਗਣ ਤੋਂ ਬਾਅਦ, ਇਹਦੇ ਦੁਬਾਰੇ ਫਿਰ ਉਹ ਚ
ਹਾਂਜੀ ਹਾਂਜੀ, ਦੁਬਾਰੇ ਫਿਰ ਹੋਊਗਾ ਜੀ, ਜਦੋਂ ਇੱਕਦਮ ਚੱਕਦੇ ਆ ਜੀ, ਉਹ ਡਰਾਈਵਰ ਤੇ ਨਹੀਂ ਜਾਊ ਜੀ ਉਹ ਡਰਾਈਵਰ।
ਸੇਫਟੀ ਹੋ ਗਈ, ਟਰੈਕਟਰ ਡਰਾਈਵਰ ਦੀ ਸੇਫਟੀ ਹੋ ਗਈ।
ਹਾਂਜੀ, ਡਰਾਈਵਰ ਦੀ ਸੇਫਟੀ ਹੋ ਗਈ ਜੀ।
ਅੱਛਾ ਅੱਛਾ ਅੱਛਾ, ਤੇ ਇਹਦਾ ਵਜਨ ਵੀ ਫਿਰ ਵਧਿਆ ਹੋਊ,
ਹਾਂਜੀ, ਵਜਨ ਦਾ ਕੋਈ ਬਾਹਲਾ ਫਰਕ ਨਹੀਂ ਪੈਂਦਾ ਜੀ ਇੰਨਾ, ਠੀਕ ਹੈ ਨਾ।
ਤੇ ਇਹ ਫੋਰਡ ਕਰ ਲੂ ਉਹ?
ਹਾਂਜੀ ਹਾਂ, ਉਹਦੀ ਕੋਈ ਉਹ ਨਹੀਂ ਜੀ, ਉਹਦਾ J B C ਵਾਲਾ ਕੰਮ ਹੀ ਆ ਉਹਦਾ
ਹੂੰ ਅੱਛਾ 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 ਅੱਛਾ, ਠੀਕ ਆ ਬਾਈ।
ਤਾਂ। ਪੰਪ ਸਿਸਟਮ ਹੋ ਗਏ ਨਾ ਜਦੋਂ ਜੀ।
ਫਿਰ ਪੰਪ ਨਵੇਂ ਲਾਇਆ?
ਹਾਂਜੀ, ਐਸ ਡੀ ਦੇ ਪੰਪ ਜੀ, ਠੀਕ ਹੈ ਜੀ।
ਹੂੰ ਕਿਆ ਪੰਪ ਆ ਗਿਆ ਚ?
ਪੰਪ ਦੋ ਮੂਹਰੇ ਆ ਗਏ ਜੀ, ਦੋ ਮਗਰ ਆ ਗਏ, ਠੀਕ ਹੈ ਨਾ ਜੀ।
ਅੱਛਾ ਬਾਈ ਜੀ।
ਇੱਕ ਕਟਾਈ ਵਾਲੇ ਥੱਲੇ ਲਾਇਆ ਜੀ,
ਹੂੰ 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 ਬਿਲ ਸਾਰਾ ਬਿਲਕੁਲ ਨਵੀਂ ਆ, ਨਵਾਂ ਕੰਮ।
ਬਿਲਕੁਲ ਨਵਾਂ। ਹਾਂਜੀ ਹਾਂਜੀ ਹਾਂਜੀ, ਟਰੈਕਟਰ ਇਹ ਸਤਾਸੀ ਮਾਡਲ ਹੋਊਗਾ ਜੀ, ਪੁਰਾਣੇ ਮਾਡਲ ਲੈਤਾ ਸੀ ਟਰੈਕਟਰ ਜੀ।
ਤੇ ਟਰੈਕਟਰ ਇਹ ਕਿੰਨਾ ਮਾਡਲ ਆ ਬਾਈ? ਅੱਛਾ, ਤੇ ਜਮਾ ਕਬਾੜ ਵਾਲਾ ਕਿ ਚੱਲਦਾ ਸੀਗਾ?
ਹਾਂਜੀ, ਜਮਾ ਕਬਾੜ, ਜਮੀ ਜਮਾ ਕਬਾੜ ਵਾਲਾ ਸੀਗਾ ਜੀ, ਠੀਕ ਹੈ ਨਾ ਜੀ।
ਅੱਛਾ, ਹੂੰ ਅੱਛਾ ਅੱਛਾ
ਇੰਜਨ ਉਂਜਣ ਇਹਦਾ ਨਾਲ ਦਾ ਹੀ ਆ ਹਜੇ ਜੀ, ਤੇ ਇਸ ਤਰ੍ਹਾਂ ਹੀ ਤਿਆਰ ਕਰਕੇ ਜੀ, ਤੇ ਬਾਕੀ ਜਿਹੜਾ ਵੀ ਕੋਈ ਕੰਮ ਆ ਸਭ ਕੁਝ ਨਵਾਂ ਕਰਕੇ, ਰੰਗ ਦਾ ਜੀ ਸਾਰਾ ਓਕੇ ਕਰਕੇ ਜੀ ਇਹਨੂੰ ਜਮਾ, ਠੀਕ ਹੈ ਨਾ ਜੀ।
ਜੀ। ਹੂੰ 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 ਬਿਲਕੁਲ ਜੀ। ਅੱਛਾ, ਤੇ ਇਹਦਾ ਅੱਛਾ,
ਸੈਲਫ ਦਾ, ਹਾਂਜੀ, ਸੈਲਫ ਦੀ ਆਪਣੀ ਜ਼ਿੰਮੇਵਾਰੀ ਹੋਊ ਜੀ, ਠੀਕ ਹੈ ਨਾ ਜੀ।
ਹੂੰ ਅੱਛਾ, ਸੈਲਫ ਆਪ ਕਰਾਇਆ ਕਿ ਨਾਲ ਦਾ?
ਸੈਲਫ ਨਹੀਂ ਨਹੀਂ ਸੈਲਫ ਸੈਲਫ ਨਹੀਂ, ਹਾਂਜੀ, ਨਵਾਂ ਹੀ ਹੋਇਆ ਕੰਮ ਜੀ।
ਮਤਲਬ ਟੋਟਲੀ ਸਾਰਾ ਕੰਮ ਨਵੇਂ ਤੋਂ ਨਵੇਂ ਹੋ ਗਿਆ।
ਹੂੰ
ਠੀਕ ਹੈ ਨਾ ਜੀ। ਇਹੋ ਜਿਹੀ ਕੋਈ ਗੱਲ ਨਹੀਂ ਜੀ, ਦਿੱਕਤ ਕੋਈ ਵੀ ਇਹੋ ਜਿਹੀ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ ਵੀ ਦਿੱਕਤ ਆਊਗੀ ਜੀ ਇਹ 'ਚ।
ਹੂੰ ਹੂੰ
ਸੈਲਫ ਦਾ ਕੰਮ ਕਰਕੇ ਫੇਰ ਲਾਇਆ ਜੀ।
ਜੀ ਬਾਈ।
ਹਾਂਜੀ।
ਤੇ ਇਹ ਚ ਡਿਸਟ੍ਰੀਬਿਊਟਰ ਕਿਆ ਆ ਗਿਆ ਫਿਰ?
ਡਿਸਟ੍ਰੀਬਿਊਟਰ ਮੂਹਰੇ ਇੱਕ ਆ ਗਿਆ ਜੀ ਉਹ।
ਤੇ ਆਹ ਨਹੀਂ ਮੇਰੇ ਗੱਲ ਯਾਰ ਸਮਝ ਆਈ ਯਾਰ, ਜਿਵੇਂ ਆਹ ਡਿਸਟ੍ਰੀਬਿਊਟਰ ਲਾ ਕੇ ਮੂਹਰੇ ਤੁਸੀਂ ਆਹ ਪਾਈਪ ਉਹ ਇਹ ਕਾਹਦੇ ਵਾਸਤੇ?
ਹਾਂਜੀ। ਇਹ ਟੈਂਕੀ ਚੋਂ ਪਾਈਪ ਆ ਗਈ ਜੀ ਤੇਲ ਵਾਸਤੇ ਜੀ, ਤੇਲ ਚੱਕਣਾ ਜੀ ਇਹਨੇ।
ਅੱਛਾ, ਟੈਂਕੀ ਚੋਂ ਤੇਲ ਚੱਕਣਾ ਇਹਨੇ, ਜ਼ਿਆਦਾ ਮੋਟੀ ਨਹੀਂ ਕਿ ਇੰਨੀ ਕੰਮ ਕਰੂ ਇਹ?
ਨਹੀਂ ਨਹੀਂ, ਇਹਨੇ ਜਿੰਨੇ ਹੀ ਤੇਲ ਆਊਗਾ ਜੀ ਫੇਰ ਹੀ ਇਹ ਕੰਮ ਕਰੂਗਾ ਨਾ ਜੀ।
ਹੂੰ
ਜੇ ਹੁਣ ਪਤਲੀ ਪਾਈਪ ਲਾਉਣੀ ਸੂਟਾ ਮਾਰੂ ਜੀ ਇਹ।
ਅੱਛਾ, ਮਤਲਬ ਪਾਈਪ ਕੋਈ ਨਰਮ ਕਈ ਵਾਰ ਐ ਨਾ ਹੋਵੇ ਨਾ ਵੀ ਬੰਦਾ ਉਰੋਂ ਲੈ ਗਿਆ ਯਾਰ, ਜਾ ਕੇ ਪਾਈਪਾਂ ਹੀ ਪਾਟੀ ਗਈਆਂ।
ਮੈਂ ਨਹੀਂ ਨਹੀਂ ਜੀ, ਮਹਾ ਨਹੀਂ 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 ਜੀ, ਫੁੱਲ ਜ਼ਿੰਮੇਵਾਰੀ ਹੋਊ ਜੀ ਇਸ ਕੰਮ ਦੀ ਜੀ।
ਹੂੰ ਹੂੰ ਇੱਧਰ ਆ ਜਾ ਮਾੜਾ ਜਿਹਾ ਉੱਥੇ, ਆਹ ਲਾਈਟਾਂ ਬੰਦ ਕਰ ਦੀ।
ਜਿਹੜਾ ਵੀ ਕਰਤਾ ਉਹਦੀ ਫੁੱਲ ਕੰਮ ਦੀ ਜ਼ਿੰਮੇਵਾਰੀ ਹੋਊ ਜੀ।
ਹੂੰ ਅੱਛਾ, ਤੇ ਤਿੰਨ ਸਿਲੰਡਰ ਆ ਨਾ ਇਹ, ਤੇ ਵਿੱਚ ਯਾਰ ਆਈਸ਼ਰ ਤੇ ਵੀ ਲਾਈ ਫਿਰਦੇ ਨੇ, ਉਹਦੇ ਨਾਲ ਪਾਵਰ ਵੱਧ, ਉਹਦੇ ਨਾਲ ਤਾਂ ਵੈਸੇ ਪਾਵਰ ਵਧੇ।
ਹਾਂਜੀ ਹਾਂ ਜੀ, ਐਚਰ ਦੇ ਵੀ ਲੱਗ ਜਾਂਦਾ। ਨਹੀਂ, ਉਸੇ ਨਾਲ ਪਾਵਰ ਬਹੁਤ ਵੱਧਦਾ ਜੀ ਇਹਦੀ।
ਹੂੰ
ਐਚਰ ਦੀ ਜਿਵੇਂ ਕਹਿੰਦੇ ਨੇ ਆਪਾਂ ਕੋਈ ਰੇਤਾ ਬਜਰੀ ਭਰਨ ਖਾਤਰ ਹੀ ਲਾ ਸਕਦੇ ਹਾਂ ਜੀ, ਠੀਕ ਹੈ ਨਾ।
ਹੂੰ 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 ਇੱਥੇ।
ਇਹ ਆਰੇ ਖਾਲੇ ਖਾਤਰ ਲਾਇਆ ਜੀ।
ਅੱਛਾ, ਤੇ ਆ ਫਿਰ ਨਵੇਂ ਲੈ ਕੇ ਲਾਇਆ
ਹਾਂਜੀ। ਨਹੀਂ ਜੀ, ਇਹ ਵੀ ਸੈਕਿੰਡ ਨੇ ਜੀ, ਤਿਆਰ ਕਰਕੇ ਜੀ ਇਹ ਫਿਰ।
ਆ ਮਗਰਾਟ ਤੁਸੀਂ ਆਪ ਤਿਆਰ ਕੀਤੇ ਆ?
ਹਾਂਜੀ ਹਾਂਜੀ, ਸੈਕਿੰਡ ਆਪ ਤਿਆਰ ਕਰਕੇ ਲਾਏ ਨੇ ਜੀ ਇਹ।
ਪਰ ਲੱਗਦੇ ਨਹੀਂ, ਮੰਗਵਾਏ ਨਾ ਹੋਣ ਤੁਸੀਂ।
ਨਹੀਂ ਜੀ, ਨਹੀਂ ਨਹੀਂ ਜੀ, ਆਪ ਤਿਆਰ ਕਰਕੇ ਲਾਏ ਨੇ ਜੀ ਇਹ।
ਅੱਛਾ, ਬਿਲਕੁਲ। ਇਧਰ ਆ ਕਬਾੜ ਪਿਆ ਉਹਦਾ ਹੈ।
ਹਾਂਜੀ ਹਾਂਜੀ, ਆਹ ਦੇਖੋ, ਆਹ ਸਾਹਮਣੇ ਕਬਾੜ ਪਿਆ ਜੀ ਇਹ ਸਾਰਾ, ਜਿਹੜਾ ਕੋਈ ਪੁਰਾਣੇ ਟਰੈਕਟਰ ਦਾ ਇਹ ਆਹ ਸਾਰਾ ਕਬਾੜ ਆ ਉਹਦਾ ਜੀ
ਹੂੰ ਹੂੰ ਜੀ ਬਾਈ। ਹੂੰ ਬਾਈ ਪੂਰੀ ਸਖਤਾਈ ਚ ਨੇ ਯਾਰ ਹਨਾ। ਬਾਕੀ ਤੁਸੀਂ ਦੱਸ ਦਿਓ ਬਾਈ ਕਿਵੇਂ ਜੇ ਲੱਗਦਾ ਕੰਮ ਹਨਾ ਬਾਈਆਂ ਦਾ, ਮੈਨੂੰ ਤਾਂ ਯਾਰ ਫਿੱਟ ਲੱਗੀ ਜਾਂਦਾ ਓਕੇ ਹਨਾ। ਤੇ ਆ ਮੂਰੇ ਹਜੇ ਸਿਸਟਮ ਰਹਿੰਦਾ, ਸ਼ੋ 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 ਵੀ ਬਾਈ ਨਵੀਂ ਬਣਾਈ ਹੈ ਕੋਈ ਰੱਖੀ ਆ?
ਇਹ ਸਿਸਟਮ। ਹਾਂ, ਨਹੀਂ ਜੀ, ਇਹਦੇ ਸ਼ੋਅ ਨਹੀਂ ਲਾਉਂਦੇ ਜੀ, ਇਹਦੇ ਸ਼ੋਅ ਜਾਲੀ ਲਾਵਾਂਗੇ ਜੀ, ਜਿਹੜੀ ਆਮ ਟਰੈਕਟਰਾਂ ਦੇ ਹੁਣ ਲੱਗ ਰਹੀ ਆ।
ਹੂੰ ਅੱਛਾ।
ਹਾਂ, ਉਹ ਲਾਵਾਂਗੇ ਸ਼ੋਅ ਜਾਲੀ ਜੀ।
ਹੂੰ ਹੂੰ
ਟਾਪਾ ਲੱਗ ਜਾ ਮੂਹਰੇ ਜੀ, ਮੂਹਰੇ ਜਾਲੀ ਲੱਗ ਜੂ, ਉਹ ਤਿਆਰ ਪਈ ਹੈ ਜੀ ਉਹ ਸਾਹਮਣੇ।
ਅੱਛਾ ਬਾਈ ਜੀ।
ਹਾਂਜੀ, ਉਹ ਲਾਵਾਂਗੇ ਜੀ ਉੱਤੇ।
ਅੱਛਾ, ਜਾਲੀ ਉਹਦੇ ਮਤਲਬ।
ਹਾਂਜੀ, ਬੈਂਪਰ ਵੀ ਲਾਵਾਂਗੇ ਜੀ, ਕਿਉਂਕਿ ਇਹ ਜਾਲੀ ਟੁੱਟਣ ਜਾਲੀ ਟੁੱਟਣ ਤੋਂ ਵੀ ਉਹ ਹੈ ਨਾ ਜੀ।
ਅੱਛਾ, ਬੰਪਰ ਵੀ। ਹਾਂ, ਅੱਛਾ, ਬੰਪਰ ਲਾ ਕੇ ਮਤਲਬ ਲੁੱਕ ਵੀ ਸੋਹਣੀ ਲੱਗੇ ਨਾ। ਹੂੰ ਜੀ ਜੀ। ਫਿਰ ਆਹ ਸਿਸਟਮ ਇਹ ਚ ਫਿਰ ਬਾਜਰੀ ਬੁਜਰੀ ਪਊ?
ਇਹ ਜੀ ਮੂਹਰੇ ਲੋਡਰ ਹੋ ਗਿਆ, ਜਦੋਂ ਜਦੋਂ ਉਹ ਵਜਨ ਭਰ ਲਿਆ ਵੀ ਮੂਹਰੋਂ ਖੜੇ ਹੋਣ ਤੋਂ ਪਿੱਛੇ ਵਜਨ ਲਾਇਆ ਜੀ।
ਹਾਂ ਹਾਂ। ਹੂੰ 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 ਜੀ। ਅੱਛਾ, ਸੀਟ ਸੂਟ ਫਿਰ ਸਾਰਾ ਕੁਝ ਨਵਾਂ, ਨਾਲ ਦਾ ਕੁਝ ਨਹੀਂ ਰੱਖਿਆ ਇਹਦੇ?
ਸੀਟ ਸੂਟ ਨਵੀਂ ਲਾਉਣੀ ਹੈ ਜੀ ਸਾਰੀ। ਨਾ ਜੀ, ਨਹੀਂ ਹੈਗਾ, ਸਾਰਾ ਕੁਝ ਨਾਲ ਦਾ ਹੀ ਹੈ ਜੀ।
ਬਿਲਕੁਲ ਸਰ। ਹਾਂ ਬ ਹੂੰ
ਜਿਵੇਂ ਹੁਣ ਮਗਰਾਟ ਹੋ ਗਏ ਜੀ, ਮਗਰਾਟ ਨਵੇਂ ਬਣਾ ਕੇ ਲਾਏ ਨੇ, ਬਾਕੀ ਚੀਜ਼ ਸਾਰੀ ਨਾਲ ਦੀ ਆ, ਸੀਟ ਨਵੀਂ ਲਾ ਦਾਂਗੇ ਜੀ।
ਅੱਛਾ, ਤੇ ਕਾ ਪਿਆ ਮੀਟਰ, ਇਹ ਇਹ ਦੋ ਕਿਵੇਂ ਰੱਖ ਰੱਖਿਆ ਇਹ?
ਹਾਂਜੀ। ਮੀਟਰ ਬਕਸਾ ਇਹ ਦੋ ਜੀ, ਇਹ ਪੁਰਾਣਾ ਟੁੱਟਿਆ ਹੋਇਆ ਸੀ ਇਹਦਾ ਜੀ, ਇਹ ਨਵਾਂ ਲਾਵਾਂਗੇ ਜੀ ਇਸੇ ਨਾਲ ਦੇ ਟਰੈਕਟਰ ਦੇ ਦਾ ਜੀ।
ਅੱਛਾ। ਹੂੰ
ਜਿਹੜਾ ਇਹ ਟਰੈਕਟਰ ਤਿੰਨ ਸੌ ਪੈਂਤੀ ਹੈ ਜੀ।
ਹਾਂਜੀ ਹਾਂ।
ਹਾਂਜੀ, ਤਿੰਨ ਸੌ ਪੈਂਤੀ ਦੇ ਨਾਲ ਦੀ ਆਹ ਲਾਵਾਂਗੇ ਮੀਟਰ ਬਕਸਾ ਜੀ।
ਅੱਛਾ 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 ਅੱਛਾ।
ਹਾਂਜੀ
ਤੇ ਬਈ ਗੱਲ ਇਹ ਆ ਜੇ ਮੰਨ ਕਿਸੇ ਕੋਈ ਕਬਾੜ ਚ ਕਿਸੇ ਨੇ ਕੰਮ ਤੋਰਨਾ ਹਨਾ, ਜਾਂ ਰੇਤੇ ਬਾਜਰੀ ਦਾ, ਜਾਂ ਹੁਣ ਮੰਨ ਕੇ ਚੱਲਾ ਕਹਿੰਦੇ ਵੀ ਕੰਮ ਨਹੀਂ ਹੈਗਾ ਹੁਣ ਰੇਤੇ ਆਪਣਾ ਰੇਹ ਕਰਨ ਚੱਕਣੀ ਆ ਕਿਸੇ ਨੇ, ਉਹਦੇ ਵਾਸਤੇ ਲੋਡਰ ਕੰਮ ਦਿੰਦਾ।
ਹਾਂਜੀ ਹਾਂਜੀ, ਉਹਦੇ ਖਾਤਰ ਲੋਡਰ।
ਇਹ ਦੋ ਕੰਮ ਕਿਆ ਹੋਰ ਵੀ ਕੰਮ ਲੈ ਸਕਦਾ ਬੰਦਾ ਕੋਈ?
ਨਹੀਂ, ਕੋਈ ਕੰਮ ਲੈ ਲਓ ਜੀ ਤੋਂ ਹੁਣ ਤਾਂ ਲੋਡਰ ਤੋਂ, ਹਾਂ, ਜ਼ਿਆਦਾਤਰ ਤਾਂ ਇਹੀ ਹੈ ਜੀ, ਠੀਕ ਹੈ ਨਾ ਜੀ।
ਜ਼ਿਆਦਾ ਤਾਂ ਇਹੀ ਹੈ ਨਾ। ਹਾਂ ਹਾਂ। ਅੱਛਾ, ਨੰਬਰ ਦੋ, ਜਦੋਂ ਮਤਲਬ ਕੋਈ ਟਰੈਕਟਰ ਲਵੇ ਨਵੀਂ ਨਹੀਂ ਹੈਗਾ, ਨਵਾਂ ਕੰਮ ਤੋਰਨਾ, ਫਿਰ ਕਬਾੜ ਦਾ ਜਮਾ ਕਬਾੜ ਵਾਲਾ ਟਰੈਕਟਰ ਲਿਆ ਕੇ ਖੜਾ ਤੇ ਹੋ ਲਵੇ ਜਮਾ ਓਕੇ।
ਹਾਂਜੀ, ਜਮਾ ਓਕੇ ਜੀ।
ਵੱਧੋ ਵੱਧ ਕਿੰਨਾ ਖਰਚਾ ਆ ਜੂ ਤੇ?
ਵੱਧੋ ਵੱਧ ਤੁਸੀਂ ਐਂ ਲੈ ਲਓ ਜੀ, ਉਹਦਾ ਇੰਜਨ ਓਕੇ ਹੋਣਾ ਚਾਹੀਦਾ, ਠੀਕ ਹੈ ਨਾ ਜੀ।
ਹੂੰ ਜੀ,
ਇੰਜਨ ਓਕੇ ਹੋਇਆ ਜੀ ਤੇ ਮੰਨ ਕੇ ਚੱਲੋ ਜੀ ਤੁਸੀਂ ਉਹ 'ਤੇ ਵਧੀਆ,
ਲੱਖ ਰੁਪਈਆ ਟਰੈਕਟਰ
ਸਾਰਾ
ਹਾਂ, ਲੱਖ ਰੁਪਏ
ਮਿਲਦਾ
ਕਲੀਅਰ ਤਾਂ ਵੀ ਸਮੇਤ ਲੋਡਰ ਤਾਂ ਵੀ ਘੱਟੋ ਘੱਟ ਮੰਨ ਕੇ ਚੱਲੋ ਵੀ ਚਾਰ ਲੱਖ ਰੁਪਈਆ ਸਮੇਤ ਲੋਡਰ।
ਸਮੇਤ ਲੋਡਰ, ਚਾਰ ਲੱਖ ਰੁਪਈਆ ਖਰਚਾ ਆ ਜੂ।
ਹਾਂ, ਰੰਗ ਰੁੰਗ ਪੇਂਟ ਕਰਕੇ, ਸਾਰਾ ਲੋਡਰ ਲਾ ਕੇ, ਪੰਪ ਪੰਪ ਓਕੇ ਕਰਕੇ ਚਾਰ ਲੱਖ ਰੁਪਈਆ ਮੰਗੂ ਮੰਨ ਕੇ ਚੱਲੋ।
ਹੂੰ ਅਗਲੇ ਦਾ ਕੱਲਾ ਟਰੈਕਟਰ ਲਿਆ ਕੇ ਖੜਾਉਣਾ ਤੁਹਾਡੇ ਲਈ।
ਹਾਂ, ਟਰੈਕਟਰ ਚਾਹੇ ਸੱਤਰ ਹਜ਼ਾਰ ਵਾਲਾ ਆਸਾ ਲਿਆ ਕੇ ਖੜਾ ਦੇ,
ਟਰੈਕਟਰ ਲੈ ਕੇ ਖੜਾਉਣਾ। ਹਾਂ,
ਹੂੰ ਉਹ ਪੰਪ ਦੀ ਲਾ ਲਾ, ਪਾਈਪਾਂ ਦੀ ਲਾ ਲਾ, ਹਨਾ, ਉਹ ਤੁਹਾਡੀ ਤੁਹਾਡੀ ਫਿਟਿੰਗ ਤੁਹਾਡੀ ਜ਼ਿੰਮੇਵਾਰੀ ਆ ਉਹਦੀ।
ਠੀਕ ਹੈ। ਹਾਂ, ਉਹ ਸਾਰੀ ਫਿਟਿੰਗ ਓਕੇ ਹੋ ਕੇ ਵੀ ਚਾਰ ਲੱਖ ਰੁਪਈਆ ਲੱਗੂ ਜੀ। ਹਾਂ, ਉਹ ਸਾਡੀ ਜ਼ਿੰਮੇਵਾਰੀ।
ਅੱਛਾ, ਜੇ ਦੂਰ ਜਾ ਕੇ ਤੁਹਾਡਾ ਕੰਮ ਕੀਤਾ ਹੋਇਆ ਦਿੱਕਤ ਦੇਣ ਲੱਗ ਗਿਆ ਸਰਵਿਸ?
ਉਹ ਹੁੰਦੀ ਨਹੀਂ ਬਾਕੀ ਸਰਵਿਸ
ਉਹਦੀ ਸਰਵਿਸ ਦੇਵਾਂਗੇ ਜੀ,
ਅੱਛਾ, ਹੂੰ ਮਤਲਬ ਉਰੋਂ ਆਲਾ ਕੇਰਾਂ ਸੈਲਫ ਟਰੈਕਟਰ ਦਾ ਵੱਜ ਗਿਆ, ਗਾਹਾਂ ਜਾ ਕੇ ਵੀ ਦਿੱਕਤ ਨਾ ਆਵੇ, ਬਾਹਲੀ ਵੱਡੀ ਗੱਲ ਆ ਜਾਂਦੀ ਆ।
ਵੈਸੇ ਤਾਂ ਆਉਣੀ ਨਹੀਂ ਦਿੱਕਤ ਕੋਈ, ਠੀਕ ਹੈ। ਹਾਂ ਹਾਂ, ਦਿੱਕਤ ਤਾਂ ਸੌ ਪਰਸੈਂਟ ਤਾਂ ਆਉਂਦੀ ਨਹੀਂ, ਜੇ ਵੀ ਆ ਵੀ ਗਈ ਤਾਂ ਮਾੜਾ ਮੋਟਾ ਵੀ ਕਰ ਵੀ ਦੇਵਾਂਗੇ ਆਪਾਂ ਰਿਪੇਅਰ।
ਹੂੰ ਤੇ ਆਹ ਵਧਾਇਆ ਬਾਈ ਫਿਰ ਕੁਛ ਹਾਈਡ੍ਰੋਲਿਕ ਸਿਸਟਮ ਜਿਹੜਾ ਵੱਡਾ ਆਹ ਤੇਰਾ ਬਕਸਾ?
ਨਾ, ਇਹ ਚਾਰੇ ਪੰਪਾਂ ਨੂੰ ਇੰਨਾ ਹੀ ਵਾਧੂ ਹੈ।
ਅੱਛਾ, ਕਿੰਨਾ ਤੇਲ ਪੈ ਜੂ ਚ?
ਹੂੰ ਇਹ 'ਚ ਲਗਭਗ ਪੈ ਜੂ ਵੀਹ ਕੁ ਲੀਟਰ ਤੇਲ ਵਾਂਗੂ ਪੈ ਜੂ।
ਹੂੰ ਇਹੀ ਮਤਲਬ ਸਾਰਿਆਂ ਨੂੰ ਕਵਰ ਕਰੀ ਜਾਊ।
ਹਾਂ, ਚਾਰੇ ਪੰਪਾਂ ਵਾਸਤੇ ਹੈ, ਇਹਨਾਂ ਵਾਸਤੇ,
ਸਾਰੇ ਨੂੰ ਕਵਰ ਕਰੂਗਾ।
ਹੂੰ
ਉਹਨਾਂ ਵਾਸਤੇ ਉਹ ਅੱਡ ਟੈਂਕੀ ਆ, ਉਹ ਜਿਹੜਾ ਮੂਹਰੇ ਪ੍ਰੈਸ਼ਰ ਮੂਹਰਲੇ,
ਪ੍ਰੈਸ਼ਰ ਵਾਸਤੇ
ਕਿਹੜੇ ਵਾਸਤੇ ਅੱਡਾ?
ਆ ਪ੍ਰੈਸ਼ਰ ਸਟੀਅਰਿੰਗ ਵਾਲਾ
ਇਹ ਜਿਹੜਾ ਪਾਵਰ ਸਟੀਅਰਿੰਗ ਆ ਨਾ ਲੱਗਿਆ ਹੋਇਆ ਜੈਕ ਇੱਕੋ ਸਿੰਗਲ ਵਾਸਤੇ, ਉਹ ਉਨੀ
ਅੱਛਾ, ਹਾਂ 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 ਹਾਂ।
ਉਹ ਅਲੱਗ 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 ਟੈਂਕੀ,
ਟੈਂਕੀ ਵਾਧੂ ਆ, ਉਹਦੀ ਟੈਂਕੀ ਉਧਰਲੇ ਪਾਸੇ ਲੱਗੀ ਹੋਈ ਆ।
ਅੱਛਾ, ਇਹਦੀ ਇਕੱਲੇ ਪਾਵਰ ਵਾਲੀ ਦੀ ਪਾਵਰ ਸਟੀਅਰਿੰਗ ਵਾਲੀ ਉਧਰ ਕਰਤੀ ਉਹ।
ਉਧਰ ਆ, ਹਾਂ, ਹਾਈਡ੍ਰੋਲਿਕ ਉਧਰ ਆ ਇਹਦਾ।
ਅੱਛਾ, ਉਹਦੀ ਅਲੱਗ ਕਰਤੀ, ਇਹ ਜਿਹੜੇ ਚਾਰੇ ਪੰਪ ਨੇ
ਪਾਵਰ ਸਟੀਅਰਿੰਗ ਦੀ ਉਹ ਅਲੱਗ ਹੈ
ਇਹ ਚਾਰਾਂ ਦੀ ਇਹ
ਇਹਨਾਂ ਦਾ ਅਲੱਗ,
ਇਹਨਾਂ ਦਾ ਅਲੱਗ।
ਹੈ ਬਸ। ਹਾਂ ਹਾਂ ਹਾਂ, ਇਹਦਾ ਮੂਹਰਲਾ ਵੱਡਾ
ਇਹਨਾਂ ਨੂੰ ਅਲੱਗ ਦਿੱਤਾ, ਇਹਦਾ ਡਿਸਟ੍ਰੀਬਿਊਟਰ ਵੀ ਅੱਡ ਕਰਤਾ ਨਾ।
ਇਹਦਾ ਤੇਲ ਦਾ ਵੀ ਫਰਕ ਪੈ ਗਿਆ ਨਾ ਜੀ, ਫਿਰ ਪਾਵਰ 'ਚ ਤੇਲ ਹੋਰ ਪਊਗਾ
ਤੇ ਉਹਦੇ ਪਰਲੇ ਪਾਸੇ ਲੱਗਿਆ ਹੋਇਆ, ਇੱਥੋਂ ਦੀ ਚੱਲਦਾ
ਹੂੰ ਜੀ, ਹਾਊਸ ਹਾਊਸ ਪਾਈਪ ਜਮਾ ਬਿਲਕੁਲ ਨਵੀਂ ਕਰਤੇ ਬਈ।
ਜਮਾ ਓਕੇ ਸਾਰਾ ਕੁਝ।
ਉਹਦੇ ਮੈਂ ਦੇਖ ਕੇ ਗਿਆ ਤਾਂ ਜਮੀ ਯਾਰ ਰੱਦੜ ਸੀਗਾ ਉਹਦੇ, ਹਨਾ,
ਰੱਦੜ ਤਾਂ ਫਿਰ ਰਿਪੇਅਰ ਕੀਤੀ ਸਾਰੇ।
ਫਿਰ ਪੁਰਾਣਾ।
ਪਰ ਤੁਸੀਂ ਅੱਜ ਅੱਜ ਯਾਰ ਜਮੀ ਸਿਰਾ ਹੀ ਲਾਤਾ ਯਾਰ ਗੱਲ, ਹਨਾ। ਲਓ ਜੀ ਮਿੱਤਰੋ, ਸਕਰੀਨ ਤੇ ਨੰਬਰ ਚੱਲੀ ਜਾਂਦਾ, ਅਗਰਵਾਲ ਇੰਡਸਟਰੀ, ਅਹਿਮਦਪੁਰ ਰੋਡ ਬੁਢਲਾਡੇ ਖੜੇ ਆ। ਜਦੋਂ ਮਰਜ਼ੀ ਤੁਸੀਂ ਕਨੈਕਟ ਕਰੋ, ਤੁਹਾਡੇ ਲਵੇ ਆਈਸ਼ਰ ਆ ਜਾਂ ਕੋਈ ਹੋਰ ਟਰੈਕਟਰ ਆ, ਤੁਸੀਂ ਜਾਂ ਤਾਂ ਮੋਡੀਫਾਈ ਕਰਾਉਣਾ, ਮੋਡੀਫਾਈ ਵੀ ਕਰਦੇ ਨੇ ਉਹ। ਬਹੁਤ ਸਾਰੇ ਬੰਪਰ ਪਏ ਨੇ ਬਾਈ, ਬੰਪਰ ਕਿੰਨੇ ਕਿੰਨੇ ਪੈ ਜਾਂਦੇ ਆ?
ਬਵਨ ਵਜਨ ਤਾਂ ਵੀਰੇ ਇੱਕ ਸੌ ਇਕੱਲੇ ਪਚੱਤਰ ਤੋਂ ਲਾ ਕੇ, ਪਚੱਤਰ ਕਿਲੋ ਤੋਂ ਲਾ ਕੇ ਕੁਆਂਟਲ ਤੱਕ, ਇੱਕ ਕੁਆਂਟਲ ਦਸ ਕਿਲੋ ਵੀ ਹੋ ਜਾਂਦਾ, ਠੀਕ ਹੈ ਨਾ।
ਅੱਛਾ ਅੱਛਾ, ਹੂੰ
ਨਹੀਂ ਵੈਸੇ ਅਸੀਂ ਵਜਨ ਇਹ ਹੈ ਕੁਆਂਟਲ ਤੋਂ ਥੱਲੇ ਹੀ ਰੱਖਦੇ ਹਾਂ ਬਿਨਾਂ ਟੈਂਕੀ ਵਾਲੇ ਦਾ, ਕਿਉਂਕਿ ਜ਼ਿਆਦਾਤਰ ਕੀ ਆ ਜੀ, ਜੇ ਹੁਣ ਆਪਾਂ ਜ਼ਿਆਦਾ ਵਜਨ ਲਾਉਣੇ ਆ, ਹਰ ਵਕਤ ਟਾਇਰਾਂ ਤੇ ਮਾਰ ਆ।
ਅੱਛਾ, ਹਾਂ ਬਿਲਕੁਲ।
ਇਹ ਕੋਈ ਸਮਝਾਉਂਦਾ ਦੱਸਦਾ ਕੋਈ ਹੈ ਨਹੀਂ ਜੀ, ਅਗਲਾ ਵਜਨ ਕਰਕੇ ਲਾ ਦਿੰਦਾ ਕੇਰਾਂ।
ਹੂੰ ਜੇ ਤੁਸੀਂ ਟਰੈਕਟਰ ਵੀ ਮੋਡੀਫਾਈ ਕਰਾਉਣਾ ਪਏ ਤਾਂ ਬਹੁਤ ਆਉਂਦੇ ਨੇ। ਅੱਜ ਥੋੜੀ ਸੀੜ ਸੀ, ਬਾਈਆਂ ਨੇ ਆਪਾਂ ਨੂੰ ਫੋਨ ਕਰ ਲਿਆ ਤੇ ਮਹਾਂ ਨਾਲ ਤਾਂ ਵੀਡੀਓ ਘੈਂਟ ਜੀ ਬਣ ਜੂ। ਜਦੋਂ ਇਕੱਠ ਹੁੰਦਾ ਬਈ ਉਹਦਾ ਨਜ਼ਾਰਾ ਨਹੀਂ ਆਉਂਦਾ ਵੀਡੀਓ ਬਣਾਉਣ ਦਾ।
ਤੇ ਨਾਲ ਤਾਂ ਜੇ ਤੁਸੀਂ ਮੋਡੀਫਾਈ ਕਰਾਉਣਾ ਕੋਈ ਵੀ ਟਰੈਕਟਰ, ਆਈਸ਼ਰ ਤੋਂ ਲੈ ਕੇ ਭਾਵੇਂ ਜਿੱਡਾ ਮਰਜ਼ੀ ਟਰੈਕਟਰ ਮੋਡੀਫਾਈ ਕਰਾ ਲਓ, ਉਹ ਮੋਡੀਫਾਈ ਵਾਲਾ ਸਾਰਾ ਸਮਾਨ।
ਪਲੇਟਫਾਰਮ ਵੀ ਲਾ ਦਾਂਗੇ ਜੀ ਆਪਾਂ ਟਰੈਕਟਰ ਦੇ।
ਹਾਂ, ਅੱਛਾ, ਲਓ ਵੀ।
ਹਾਂਜੀ, ਜੇ ਕਿਸੇ ਵੀ ਟਰੈਕਟਰ ਦੇ ਪਲੇਟਫਾਰਮ ਲਾਉਣਾ, ਆਪਾਂ ਪਲੇਟਫਾਰਮ ਲਾ ਖੁੱਲਾ, ਹਾਂਜੀ,
ਹੂੰ ਲਓ, ਮਤਲਬ ਖੁੱਲਾ ਹੋ ਜਾਂਦਾ ਪਲੇਟਫਾਰਮ, ਨਾਲੇ ਮਤਲਬ ਟੂਬਾਂ ਟਾਬਾਂ ਖੁੱਲ੍ਹ ਜਾਂਦੀਆਂ ਲੰਬੀਆਂ।
ਟੁੱਬਾ ਟਾਬਾ ਸਭ ਕੁਝ ਓਕੇ ਕਰਕੇ ਜੀ, ਠੀਕ ਹੈ ਨਾ ਜੀ, ਤੁਹਾਨੂੰ ਜੋੜ ਵੀ ਨਹੀਂ ਕਿਤੇ ਚਮਕੂਗਾ ਜੀ।
ਹੂੰ ਹੂੰ ਪਲੇਟਫਾਰਮ ਕਈਆਂ ਧਿਆਨ ਚ ਨਹੀਂ ਆਉਣੀ, ਆਜੋ ਮਾੜਾ ਜਿਹਾ ਦੱਸ ਦੇਣਾ ਪਲੇਟਫਾਰਮ ਕੀ ਚੀਜ਼ ਹੁੰਦੀ ਹੈ ਬਾਈ। ਬਹੁਤੇ ਭਰਾ ਤਾਂ ਆਖਣਗੇ ਯਾਰ ਦੱਸਣਾ, ਜਿਹਨੂੰ ਨਹੀਂ ਪਤਾ, ਆਹ ਚੀਜ਼ ਖੁੱਲ੍ਹ ਜਾਂਦੀ ਹੈ ਪਲੇਟਫਾਰਮ, ਆਹ ਚੀਜ਼, ਮਤਲਬ ਆਹ ਦੋਨੇ ਟਿਊਬਾਂ ਵੱਡੀਆਂ ਹੋ ਜਾਂਦੀਆਂ ਨੇਗੀਆਂ, ਥਾਂ ਖੁੱਲ੍ਹ ਜਾਂਦਾ ਗਾ। ਉਹ ਪਲੇਟਫਾਰਮ ਦੀ ਗੱਲ ਕਰ ਰਹੇ ਨੇ ਬਾਈ। ਤੇ ਬਾਕੀ ਕੰਮ ਜਮਾ ਓਕੇ ਫਿੱਟ ਆ ਯਾਰ। ਸਕਰੀਨ ਤੇ ਨੰਬਰ ਚੱਲ ਰਿਹਾ, ਜਦੋਂ ਮਰਜ਼ੀ ਬਾਈਆਂ ਨਾਲ ਕੰਟੈਕਟ ਕਰੋ ਜੀ। ਠੀਕ ਆ ਬਾਈ, ਜਿਉਂਦੇ ਵੱਸਦੇ ਰਹੋ, ਵੀਡੀਓ ਜਰੂਰ ਸ਼ੇਅਰ ਕਰ ਦਿਓ ਜੀ।